ਕੁਰਾਲੀ ਨਗਰ ਕੌਂਸਲ ਦੁਆਰਾ ਕੁਰਾਲੀ ਗੱਤਕਾ ਅਕੈਡਮੀ ਦੇ ਖਿਡਾਰੀਆਂ ਨੂੰ ਖੇਡ ਕਿੱਟ ਕੀਤੀ ਭੇਂਟ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੁਰਾਲੀ ਦੇ ਖੇਡ ਗਰਾਊਂਡ ਦੀਆਂ ਨੇ, ਜਿੱਥੇ ਅੱਜ ਵਿਸ਼ੇਸ਼ ਤੌਰ ਤੇ ਕੁਰਾਲੀ ਨਗਰ ਕੌਂਸਲ ਦੇ ਪ੍ਰਧਾਨ ਰਣਜੀਤ ਸਿੰਘ ਜੀਤੀ ਅਤੇ ਉਹਨਾਂ ਦੇ ਨਾਲ ਕੌਂਸਲਰ ਰਮਾਕਾਂਤ ਕਾਲੀਆ, ਉੱਘੇ ਸਮਾਜ ਸੇਵੀ ਤੇ ਫੁੱਟਬਾਲ ਕੋਚ ਜਸਮੀਤ ਸਿੰਘ ਮਿੰਟੂ ਸਮੇਤ ਕਈ ਹੋਰ ਸ਼ਹਿਰ ਦੇ ਮੋਹਤਬਰਾਂ ਨੇ ਕੁਰਾਲੀ ਗੱਤਕਾ ਅਕੈਡਮੀ ਖਾਲਸਾ ਅਕਾਲ ਪੁਰਖ ਕੀ ਫੌਜ ਗਤਕਾ ਅਖਾੜਾ ਕੁਰਾਲੀ ਨੂੰ ਖੇਡ ਕਿੱਟ ਭੇਂਟ ਕੀਤੀ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸ਼ਸਤਰ ਅਤੇ ਸੇਫਟੀ ਕਿੱਟਾਂ ਮੌਜੂਦ ਸਨ। ਇਸ ਮੌਕੇ ਗੱਲਬਾਤ ਦੌਰਾਨ ਰਣਜੀਤ ਸਿੰਘ ਜੀਤੀ ਨਗਰ ਕੌਂਸਲ ਪ੍ਰਧਾਨ ਨੇ ਕਿਹਾ ਕਿ ਪਹਿਲਾਂ ਵੀ ਕਈ ਹੋਰ ਖੇਡਾਂ ਨੂੰ ਇਸ ਤਰ੍ਹਾਂ ਦੀਆਂ ਕਿੱਟਾਂ ਦਿੱਤੀਆਂ ਗਈਆਂ ਹਨ, ਜਿਸ ਦੇ ਵਿੱਚ ਵੱਖ-ਵੱਖ ਸਮੇਂ ਦੇ ਦੌਰਾਨ ਜੋ ਨਗਰ ਕੌਂਸਲ ਦੁਆਰਾ ਖੇਡਾਂ ਦੇ ਲਈ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਕ ਰਾਸ਼ੀ ਜਾਰੀ ਕੀਤੀ ਜਾਂਦੀ ਹੈ, ਜਿਸ ਦੇ ਚਲਦੇ ਵੱਖ-ਵੱਖ ਖੇਡਾਂ ਨੂੰ ਖੇਡ ਕਿੱਟਾਂ ਮੁਹੱਈਆ ਕੀਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਹਰ ਹਰ ਖਿਡਾਰੀ ਨੂੰ ਖੇਡਾਂ ਦੇ ਨਾਲ ਅਤੇ ਗਰਾਊਂਡ ਨਾਲ ਜੋੜਨ ਦੇ ਲਈ ਇਹ ਮੁਹਿੰਮ ਨਗਰ ਕੌਂਸਲ ਦੁਆਰਾ ਸ਼ੁਰੂ ਕੀਤੀ ਗਈ ਸੀ, ਜਿਸ ਨੂੰ ਕਿ ਹੁਣ ਕਾਫੀ ਹੁੰਗਾਰਾ ਵੀ ਮਿਲ ਰਿਹਾ ਹੈ ਅਤੇ ਹਰ ਸਾਲ ਲੱਖਾਂ ਦੇ ਖੇਡ ਦਾ ਸਮਾਨ ਖਿਡਾਰੀਆਂ ਨੂੰ ਦਿੱਤਾ ਜਾ ਰਿਹਾ ਹੈ। ਆਓ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਅੱਜ ਦੇ ਇਸ ਗਰਾਊਂਡ ਦੇ ਵਿੱਚ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਨਗਰ ਕੌਂਸਲ ਪ੍ਰਧਾਨ ਦੇ ਨਾਲ ਕਿ ਕੀ ਕਹਿਣਾ ਚਾਹੁੰਦੇ ਹਨ ਉਹ ਬੱਚਿਆਂ ਨੂੰ ਖੇਡਾਂ ਦੇ ਬਾਰੇ।
ਉਹ ਗਿਆਨੀ ਆ।
ਬਰਦਾਸ਼ਤ ਨਹੀਂ ਕਰਦੇ ਕਿਤੇ।
ਆਪਣੇ ਆਪ ਤੋਂ ਕਰੀਏ ਅਸੀਂ ਵੀ ਅਸੀਂ ਆਹ ਪਨੀਰੀ ਸਾਡੀ ਬਦੌਲਤ ਚੰਗੇ ਰਸਤੇ ਜਾ ਰਹੀ ਹੈ। ਇੰਨਾ ਕਹਿੰਦੇ ਹੋਏ ਮੈਂ ਇੱਕ ਵਾਰ ਧੰਨਵਾਦੀ ਹਾਂ ਇਸ ਕੌਂਸਲ ਦਾ, ਜਿਹਨੇ ਇਹ ਸੇਵਾ ਕਰਨ ਦਾ ਮੌਕਾ ਦਿੱਤਾ। ਅੱਗੇ ਨੂੰ ਵੀ, ਪਹਿਲਾਂ ਵੀ ਸਾਰੀ ਟੀਮ ਹਾਜ਼ਰ ਹੈ ਤੁਹਾਡੇ ਲਈ, ਅੱਗੇ ਨੂੰ ਵੀ ਜੋ ਵੀ ਸਪੋਰਟਸ ਦੀ ਕਰ ਕਰ ਹੋਇਆ ਤੇ ਸਾਰੇ ਰਲ ਕੇ ਕਰਦੇ ਰਹੋਗੇ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਸਾਡੇ ਇਹ ਜਵਾਨ ਤੇ ਸਾਡੀ ਪਨੀਰੀ ਚੰਗੀਆਂ ਉਪਲਬਧੀਆਂ ਹਾਸਲ ਕਰੇ ਤੇ ਸਾਡਾ ਨਾਮ ਰੋਸ਼ਨ ਕਰੇ, ਸਾਡੇ ਸ਼ਹਿਰ ਦਾ, ਸਾਡਾ ਖੁਦ ਦਾ ਨਾਮ ਰੋਸ਼ਨ ਕਰੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਪੰਜ ਮਿੰਟ ਨਾ ਗੱਤਕੇ ਵਾਲਿਆਂ ਨੇ ਆਪਣਾ ਡੈਮੋ ਦੇਣਾ ਹੈ ਉੱਥੇ ਹੀ। ਤੇ ਇੱਕ ਨਾ ਇੱਕ ਦੋ ਸਾਡੀ ਰਿਕੁਐਸਟ ਹੈ ਪ੍ਰਧਾਨ ਜੀ ਹੋਰ, ਇੱਕ ਤਾਂ ਜੀ ਆਪਾਂ ਉਹ ਹੈਂਡਬਾਲ ਵਾਲੇ ਤੇ ਨਾ ਜਾਲੀ ਲਾਉਣੀ ਹੈ।